ਇੱਕ ਨਿਹੱਥੇ ਫ਼ਕੀਰ ਦੀ ਮੌਤ ਨੇ ਦਿੱਲੀ ਦਾ ਤਖਤ ਹਿਲਾ ਕੇ ਰੱਖਤਾ ਸੀਗਾ। ਤੇ ਉਹ ਫ਼ਕੀਰ ਕੌਣ ਸੀ? ਸੈਦੀ ਮੌਲਾ। ਤੇ ਸੈਦੀ ਮੌਲਾ ਕੌਣ ਸੀ? ਬਾਬਾ ਸ਼ੇਖ ਫਰੀਦ ਸ਼ਕਰਗੰਜ ਜੀ ਦਾ ਮੁਰੀਦ ਹੋਇਆ ਵਾ, ਚੇਲਾ ਹੋਇਆ, ਸ਼ਾਗਿਰਦ ਹੋਇਆ, ਤੇ ਉਹਨਾਂ ਦਾ ਕਤਲ ਕਰਤਾ ਸੀਗਾ ਤੇਰ੍ਹਵੀਂ ਸਦੀ ਦੇ ਵਿੱਚ ਜਲਾਲੂਦੀਨ ਫਿਰੋਜ਼ khilzi ਨੇ। ਕਹਿੰਦੇ ਵੀ ਉਸ ਕਤਲ ਦੇ ਕਰਕੇ ਕਹਿੰਦੇ ਵੀ ਉਸ ਸੁਲਤਾਨ ਦੀ ਜ਼ਿੰਦਗੀ ਤਾਰ-ਤਾਰ ਹੋ ਗਈ ਸੀ। ਜਦੋਂ ਕੋਈ ਵੀ ਅਫਸਰ ਜਾਂ ਕਿਸੇ ਉਹਦੇ ਉੱਚੇ ਤੇ ਉਹਦੇ ਉੱਤੇ ਬੈਠਾ ਬੰਦਾ ਗਲਤ ਫੈਸਲਾ ਲੈ ਬਹਿੰਦਾ ਤਾਂ ਕਈ ਵਾਰੀ ਉਹਦਾ ਅੰਜਾਮ ਉਸ ਸੁਲਤਾਨ ਨੂੰ, ਉਸ ਅਹੁਦੇਦਾਰ ਨੂੰ ਆਪਣੀ ਜਾਨ ਦੇ ਕੇ ਵੀ ਅਦਾ ਕਰਨਾ ਪੈਂਦਾ। ਤਾਂ ਅੱਜ ਆਪਾਂ ਗੱਲਬਾਤ ਕਰਾਂਗੇ ਜਲਾਲੂਦੀਨ ਫਿਰੋਜ਼ khilzi ਦੀ ਤੇਰ੍ਹਵੀਂ ਸਦੀ ਦੀ, ਜਦੋਂ ਕਿ ਉਹਨੇ ਗੁਲਾਮ ਵੰਸ਼ ਨੂੰ ਖਤਮ ਕਰਕੇ khilzi ਵੰਸ਼ ਨੂੰ ਆਰੰਭਿਆ ਸੀ, ਤੇ ਜਿਨ੍ਹਾਂ ਵੇਲਿਆਂ ਦੇ ਵਿੱਚ ਖਿਲਜ਼ੀਆਂ ਨੂੰ ਕੋਈ ਰਿਸ਼ਤਾ ਵੀ ਨਹੀਂ ਸੀ ਕਰਦਾ ਹੁੰਦਾ ਤੇ ਮਾੜਾ ਸਮਝਿਆ ਜਾਂਦਾ ਸੀ, ਅਸੱਭਿਅਕ ਸਮਝਿਆ ਜਾਂਦਾ ਸੀ ਵੀ ਇਹ ਤਾਂ ਇੱਕ ਫਾਲਤੂ ਲੋਕ ਆ। ਤੇ ਅੱਜ ਆਪਾਂ ਇਹਨਾਂ ਦੀ ਗੱਲਬਾਤ ਕਰਦੇ ਹਾਂ। ਜਿਹੜੇ khilzi ਹੁੰਦੇ ਸੀ ਨਾ, ਇਹਨਾਂ ਨੂੰ ਜਿਹੜੇ ਤੁਰਕੀ ਹੁੰਦੇ ਸੀ ਨਫ਼ਰਤ ਕਰਦੇ ਸੀ, ਇਹਨਾਂ ਨੂੰ ਸਮਾਜ ਦੇ ਵਿੱਚ ਬਹੁਤ ਘਟੀਆ ਮੰਨਿਆ ਜਾਂਦਾ ਸੀ, ਇਹਨਾਂ ਦੇ ਨਾਲ ਕੋਈ ਰਿਸ਼ਤੇਦਾਰੀ ਵੀ ਨਹੀਂ ਸੀ ਪਾਉਂਦਾ। ਅਸਲ ਦੇ ਵਿੱਚ ਹੈ ਇਹ ਤੁਰਕਾਂ ਦੇ ਵਿੱਚੋਂ ਹੀ ਸੀ, ਪਰ ਇਹਨਾਂ ਨੂੰ ਇੰਨਾ ਕਾਬਲ ਨਹੀਂ ਸੀ ਮੰਨਿਆ ਜਾਂਦਾ। ਪਰ ਜਿਹੜਾ Firoz Khilji ਸੀ ਇਹ ਕਾਫੀ ਬਲਬਨ ਦੇ ਨੇੜੇ ਚਲੇ ਗਿਆ ਸੀਗਾ, ਤੇ ਬਲਬਨ ਤੋਂ ਬਾਅਦ ਉਹਦਾ ਮੁੰਡਾ ਇੱਕ ਛੋਟਾ ਜਿਹਾ ਸੀ ਤਿੰਨਾਂ ਕੁ ਸਾਲਾਂ ਦਾ, ਉਹ ਕਿਊਮਰਸ ਕੇ ਨਾਂ ਸੀ ਉਹਦਾ, ਉਹਨੂੰ ਉਹਦਾ ਸਰਪ੍ਰਸਤ ਬਣ ਕੇ ਜਲਾਲੂਦੀਨ ਫਿਰੋਜ਼ khilzi ਨੇ ਇੱਕ ਢੋਂਗ ਰਚਿਆ ਸੀ ਵੀ ਮੈਂ ਇਹਦਾ ਸਰਪ੍ਰਸਤ ਹਾਂ, ਪਰ ਬਾਅਦ ਦੇ ਵਿੱਚ ਉਹਨੂੰ ਗੱਦੀ ਤੋਂ ਲਾਹ ਕੇ ਜਲਾਲੂਦੀਨ ਫਿਰੋਜ਼ khilzi ਗੱਦੀ ਉੱਤੇ ਬੈਠ ਗਿਆ ਸੀ। ਜਿਹੜਾ ਜਲਾਲੂਦੀਨ ਫਿਰੋਜ਼ khilji ਸੀ ਨਾ, ਇਹ ਚੰਗੇਜ਼ ਖਾਂ ਹੋਇਆ, ਚੰਗੇਜ਼ ਖਾਂ ਦੇ ਜਵਾਈ ਕਾਲਜ ਖਾਂ ਦਾ ਪੋਤਾ ਸੀ, ਤੇ ਉੱਥੋਂ ਹੀ ਜਿਹੜਾ ਕਾਲਜ ਸੀ ਉਹਨਾਂ ਨੂੰ ਕਾਲਜੀ ਕੈਲਜੀ ਕਿਹਾ, ਕੈਲਜੀ ਕੈਲਜੀ ਕਿਹਾ ਜਾਂਦਾ ਸੀ। ਉੱਥੋਂ ਹੀ ਦੱਸਿਆ ਜਾਂਦਾ ਵੀ ਇਹਨਾਂ ਦੇ ਨਾਂ ਨੂੰ ਵਿਗੜ ਕੇ ਫਿਰ khilzi ਹੋ ਗਿਆ। ਤੇ ਕੁਝ ਦੱਸਦੇ ਆ ਵੀ ਇੱਕ ਖਿਲਜ ਨਾਂ ਦਾ ਸਥਾਨ ਸੀ, ਉੱਥੋਂ ਆਏ ਕਰਕੇ ਉਹਨਾਂ ਨੂੰ khilzi ਕਿਹਾ ਜਾਣ ਲੱਗ ਪਿਆ। ਪਰ ਇਹਨੂੰ ਅਸੱਭਿਅਕ ਮੰਨਿਆ ਜਾਂਦਾ ਸੀਗਾ, ਕਿਸੇ ਪਾਸੇ ਕੋਈ ਇੱਜ਼ਤ ਨਹੀਂ ਸੀ, ਰਿਸ਼ਤੇਦਾਰੀਆਂ ਵੀ ਨਹੀਂ ਸੀ ਪਾਈਆਂ ਜਾਂਦੀਆਂ, ਮਤਲਬ ਇਸ ਤਰੀਕੇ ਦਾ ਹਾਲ ਹੁੰਦਾ ਸੀ। ਪਰ ਇਹਦੇ ਨਾਲ ਦੀ ਨਾਲ ਇਤਿਹਾਸ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਜਦੋਂ ਖਿਲਜੀਆਂ ਦੀ ਸਲਤਨਤ ਆ ਗਈ। ਇਹ ਇੱਕ ਬਹੁਤ ਵੱਡੀ ਘਟਨਾ ਸੀ ਵੀ ਯਾਰ ਦਿੱਲੀ ਦੇ ਵਿੱਚ ਖਿਲਜੀਆਂ ਦੀ ਸਲਤਨਤ ਆ ਗਈ। ਗੱਲਾਂ ਹੋਣ ਲੱਗ ਪਈਆਂ ਸੀ ਵੀ khilzi ਕਿਵੇਂ ਹੁਕਮਰਾਨੀ ਲੈ ਸਕਦੇ ਆ, ਪਰ khilzi ਦੇ ਇਹਨਾਂ ਨੂੰ khilzi ਇਨਕਲਾਬ ਦੇ ਤੌਰ ਤੇ ਵੀ ਜਾਣਿਆ ਜਾਂਦਾ। ਇਸ ਤੋਂ ਬਾਅਦ ਤੁਹਾਨੂੰ ਮੈਂ ਦੱਸ ਦਿਆਂ ਵੀ ਜਦੋਂ ਮੁਹੰਮਦ ਗੌਰੀ ਦਾ ਰਾਜ ਹੋਇਆ ਭਾਰਤ ਦੇ ਉੱਤੇ, ਤਾਂ ਮੁਹੰਮਦ ਗੌਰੀ ਦੇ ਵੇਲੇ ਬਹੁਤ ਸਾਰੇ ਜਿਹੜੇ khilzi ਪਰਿਵਾਰ ਸੀਗੇ ਉਹ ਉਹਦੇ ਨਾਲ ਆ ਗਏ ਸੀ ਨੌਕਰੀਆਂ ਦੀ ਭਾਲ ਦੇ ਵਿੱਚ, ਤੇ ਦਿੱਲੀ ਦੇ ਵਿੱਚ ਨੌਕਰੀਆਂ ਕਰਨ ਲੱਗ ਗਏ ਸੀ। ਸਮਾਂ ਪਾ ਕੇ ਕੁਝ ਕੁ ਲੋਕ ਉੱਚੇ ਅਹੁਦਿਆਂ ਤੇ ਵੀ ਪਹੁੰਚੇ, ਜਿਨ੍ਹਾਂ ਦੇ ਵਿੱਚ ਆ ਜਲਾਲੂਦੀਨ ਫਿਰੋਜ਼ khilzi ਵੀ ਆਉਂਦਾ ਸੀ। ਇਸ ਤਰੀਕੇ ਨਾਲ ਇਹਨਾਂ ਦਾ ਦਬਦਬਾ ਕਹਿ ਸਕਦੇ ਹਾਂ ਕਿ ਥੱਲੇ ਲੈਵਲ ਤੇ ਵਾਧਾ ਤੁਰਿਆ ਜਾਂਦਾ ਸੀ, ਪਰ ਉਤਲੇ ਲੈਵਲ ਤੇ ਨਹੀਂ। ਤੇ ਇਸ ਤੇ ਅੱਜ ਆਪਾਂ ਖਾਸ ਤੌਰ ਤੇ ਗੱਲਬਾਤ ਕਰਾਂਗੇ ਜਲਾਲੂਦੀਨ ਫਿਰੋਜ਼ khilzi ਦੀ। ਸੁਲਤਾਨ Firoz Khilji ਸੱਤਰ ਸਾਲ ਦੀ ਉਮਰ ਦੇ ਵਿੱਚ ਗੱਦੀ ਤੇ ਬੈਠਿਆ ਸੀਗਾ। ਇਹ ਜਦੋਂ ਉਹਦੇ ਗੱਦੀ ਦੀ ਰਸਮ ਹੋਈ, ਗੱਦੀ ਉੱਤੇ ਬੈਠਣ ਦੀ ਰਸਮ ਹੋਈ, ਉਹ ਦੱਸਿਆ ਜਾਂਦਾ ਵੀ ਦਿੱਲੀ ਤੋਂ ਦੂਰ ਇੱਕ ਕੈਲੋਗੜੀ ਨਾਂ ਦਾ ਸਥਾਨ ਆ ਜਮਨਾ ਦੇ ਕੰਢੇ, ਜਿਹੜਾ ਕਿ ਕੈਕਵਾਦ ਨੇ ਵਸਾਇਆ ਸੀਗਾ, ਤਾਂ ਉੱਥੇ ਹੀ ਉਹਦੀ ਰਸਮ ਕੀਤੀ ਗਈ ਸੀ। ਉਹ ਡਰਦਾ ਮਾਰਾ ਕਹਿ ਸਕਦੇ ਹਾਂ ਕਿ ਇੱਕ ਦਰਬਾਰ ਦਿੱਲੀ ਦੇ ਵਿੱਚ ਆ ਨਹੀਂ ਸੀ ਰਿਹਾ, ਕਿਉਂਕਿ ਲੋਕ ਉਹਨੂੰ ਨਫ਼ਰਤ ਕਰਦੇ ਸੀ।
ਤੇ ਕਿਉਂਕਿ ਇਹਦੇ ਕਾਰਨ ਕਈ ਕਾਰਨ ਸੀ ਤੇ ਨਫ਼ਰਤ ਕਰਨ ਤੇ ਇੱਕ ਤਾਂ ਤੁਰਕ ਦਰਬਾਰੀਆਂ ਦਾ ਪ੍ਰਭਾਵ ਵੀ ਸੀ ਤੇ ਇੱਕ ਉਸ ਸਮੇਂ ਜ਼ਾਲਮ ਵੀ ਹੁੰਦਾ ਸੀਗਾ। ਪਰ ਬਾਅਦ ਦੇ ਵਿੱਚ ਉਹਨੇ ਹੌਲੀ ਹੌਲੀ ਆਪਦੇ ਵਿੱਚ ਤਬਦੀਲੀ ਲਿਆਂਦੀ ਤੇ ਨਰਮ ਰਵੱਈਆ ਅਖਤਿਆਰ ਕੀਤਾ। ਤਾਂ ਉਸੇ ਤਰੀਕੇ ਨਾਲ ਇੱਕ ਸਾਲ ਉੱਥੇ ਗੁਜ਼ਾਰਨ ਤੋਂ ਬਾਅਦ ਕੈ ਕੈਲੋਗੜੀ ਦੇ ਵਿੱਚ, ਉਦੋਂ ਬਾਅਦ ਵਿੱਚ ਲੋਕਾਂ ਦੇ ਵਿੱਚ ਵੀ ਉਹਦਾ ਪਿਆਰ ਪੈ ਗਿਆ, ਲੋਕ ਵੀ ਉਹਦਾ ਸਤਿਕਾਰ ਕਰਨ ਲੱਗ ਗਏ ਤੇ ਬੜੇ ਅਦਬ ਦੇ ਨਾਲ ਉਹਨੂੰ ਫਿਰ ਦਿੱਲੀ ਦੇ ਵਿੱਚ ਲਿਆਂਦਾ ਗਿਆ, ਉਹਦਾ ਭਰਵਾਂ ਸਵਾਗਤ ਕੀਤਾ ਗਿਆ। ਜਿੱਥੇ ਬਲਬਨ ਦਰਬਾਰ ਲਾਇਆ ਕਰਦਾ ਸੀਗਾ, ਜਲਾਲੁਦੀਨ ਫਿਰੋਜ਼ khilzi ਘੋੜੇ ਤੋਂ ਉੱਤਰ ਕੇ ਉੱਥੇ ਤੁਰ ਪਿਆ, ਉਸ ਪਾਸੇ ਨੂੰ ਤੁਰ ਪਿਆ। ਤਾਂ ਉਸ ਸਮੇਂ ਦੇ ਦਰਬਾਰੀਆਂ ਨੇ ਆਖਿਆ ਵੀ ਇਦਾਂ ਤੁਰ ਕੇ ਨਾ ਜਾ, ਇਹ ਸ਼ਾਹੀ ਆਦਾਬ ਦੇ ਖਿਲਾਫ ਆ, ਪ੍ਰੋਟੋਕੋਲ ਆ, ਵੀ ਉਹਨੂੰ ਮੰਨ। ਇਹ ਕਹਿੰਦਾ ਨਹੀਂ, ਇਹ ਤੁਰ ਪਏ ਕੇ ਉਸ ਪਾਸੇ ਵੱਲ ਚੱਲ ਪਿਆ। ਕਹਿੰਦਾ ਵੀ ਮੇਰੇ ਤੇ ਹਜੇ ਵੀ ਉਸ ਬੁੱਢੇ ਜਰਨੈਲ ਬਲਬਨ ਦਾ ਪ੍ਰਭਾਵ ਪਿਆ ਹੋਇਆ, ਕਿਉਂਕਿ ਬਲਬਨ ਬਹੁਤ ਰੋਹਬਦਾਰ ਸੀ, ਇਹਦਾ ਪਹਿਲਾਂ ਆਪਾਂ ਐਪੀਸੋਡ ਕਰ ਚੁੱਕੇ ਹਾਂ। ਤਾਂ ਫਿਰ ਇਹ ਉੱਥੇ ਚਲੇ ਗਿਆ ਜਿੱਥੇ ਆਪਦਾ ਕਹਿ ਲਓ ਕਿ ਇੱਕ ਖਾਸ ਦਰਬਾਰੀ ਦੇ ਤੌਰ ਤੇ ਬੈਠਦਾ ਹੁੰਦਾ ਸੀ ਨੌਕਰੀ ਵੇਲੇ। ਉਸ ਥਾਂ ਤੇ ਜਾ ਕੇ ਰੋਣ ਲੱਗ ਪਿਆ ਤੇ ਸੋਚਣ ਲੱਗਿਆ ਵੀ ਜਿਹੜਾ ਗੁਲਾਮ ਵੰਸ਼ ਦਾ ਅੰਜਾਮ ਹੋਇਆ ਵੀ ਕਿਸ ਤਰੀਕੇ ਦਾ ਅੰਜਾਮ ਹੋਇਆ, ਮਤਲਬ ਉਹਨਾਂ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਕਦੇ ਰੋਇਆ ਕਾਫੀ। ਤਾਂ ਉਸ ਤੋਂ ਬਾਅਦ ਫਿਰ ਲੋਕਾਂ ਦੇ ਵਿੱਚ ਨੇ ਨਰਮ ਰਵੱਈਆ ਅਖਤਿਆਰ ਕੀਤਾ। ਜਿੰਨਾ ਇਹ ਅਫਸਰ ਬਣ ਕੇ ਕਾਮਯਾਬ ਸੀ, ਉਨਾ ਹੀ ਇਹ ਸੁਲਤਾਨ ਬਣ ਕੇ ਫੇਲ ਹੋ ਗਿਆ ਸੀ। ਇਹਨੇ ਮੰਗੋਲਾਂ ਦੇ ਖਿਲਾਫ ਬਹੁਤ ਸਾਰੀਆਂ ਕਾਰਵਾਈਆਂ ਕੀਤੀਆਂ ਤੇ ਜਿੱਤਾਂ ਪ੍ਰਾਪਤ ਕੀਤੀਆਂ ਤੇ ਚੰਗਾ ਰਾਜ ਪ੍ਰਬੰਧ ਰੱਖਿਆ। ਪਰ ਜਦੋਂ ਇਹ ਸੁਲਤਾਨ ਬਣ ਗਿਆ, ਇਹਦਾ ਨਰਮ ਰਵੱਈਆ ਹੀ ਇਹਦੇ ਖਿਲਾਫ ਚਲੇ ਗਿਆ। ਸੁਲਤਾਨ ਫਿਰੋਜ਼ khilzi ਨੇ ਜਿਹੜੇ ਬਲਬਨ ਦੇ ਰਿਸ਼ਤੇਦਾਰ ਸੀ ਉਹਨਾਂ ਨਾਲ ਵੀ ਨਰਮ ਰਵੱਈਆ ਰੱਖਿਆ, ਕਿਉਂਕਿ ਇਹਨੇ ਵੀ ਮਾੜੇ ਦਿਨ ਦੇਖੇ ਹੋਏ ਸੀਗੇ। ਇਹਨੇ ਕਿਸੇ ਕਿਸਮ ਦੀ ਬਦਲਾ ਲਊ ਨੀਤੀ ਨਹੀਂ ਅਪਣਾਈ। ਤਾਂ ਉਸੇ ਸਮੇਂ ਨਰਮ ਰਵੱਈਆ ਹੀ ਇਹਦੇ ਲਈ ਦੁਸ਼ਮਣ ਬਣ ਗਿਆ। ਮਲਕ ਛੱਜੂ ਹੁੰਦਾ ਸੀ ਬਲਬਨ ਦਾ ਰਿਸ਼ਤੇਦਾਰ, ਉਹਨੇ ਕਿਹਾ ਵੀ ਬਗਾਵਤ ਕਰ ਦਈਏ, ਹੋ ਸਕਦਾ ਮੈਨੂੰ ਸਲਤਨਤ ਮਿਲ ਜੇ। ਉਹਨੇ ਬਗਾਵਤ ਕਰਤੀ ਤੇ ਆਪਦੇ ਆਪ ਨੂੰ ਬਾਦਸ਼ਾਹ ਕਹਾਉਣਾ ਸ਼ੁਰੂ ਕਰਤਾ। ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਫਿਰ ਸੁਲਤਾਨ ਫਿਰੋਜ਼ khilzi ਨੇ ਵੀ ਫੌਜਾਂ ਭੇਜੀਆਂ ਤੇ ਬਦਾਯੂੰ ਦੇ ਨੇੜੇ ਜੰਗ ਹੋਈ। ਜੰਗ ਦੇ ਵਿੱਚ ਉਹਦੇ ਮਲਕ ਛੱਜੂ ਦੀ ਹਾਰ ਹੋ ਗਈ। ਉਹਨੂੰ ਫੜ ਕੇ ਸੁਲਤਾਨ ਦੇ ਸਾਹਮਣੇ ਪੇਸ਼ ਕੀਤਾ ਗਿਆ। ਤਾਂ ਦਰਬਾਰੀਆਂ ਨੇ ਆਖਿਆ ਵੀ ਇਹਨੂੰ ਸਖਤ ਸਜ਼ਾ ਦਿਓ। ਤਾਂ ਫਿਰੋਜ਼ khilzi ਕਹਿੰਦਾ ਵੀ ਮੈਂ ਕਿਸੇ ਮੁਸਲਮਾਨ ਦਾ ਖੂਨ ਨਹੀਂ ਵਹਾਉਣਾ ਚਾਹੁੰਦਾ, ਮੈਂ ਗੱਲ ਨਿਬੇੜਦਾ। ਤੇ ਉਸ ਤੋਂ ਬਾਅਦ ਮਲਕ ਛੱਜੂ ਨੂੰ ਕਹਿੰਦੇ ਵੀ ਉਹਨਾਂ ਨੇ ਚੰਗੇ ਮਤਲਬ ਸਨਮਾਨ ਦੇ ਕੇ ਤੇ ਬਾਅਦ ਚ ਮੁਲਤਾਨ ਭੇਜਤਾ। ਮਤਲਬ ਇਸ ਤਰੀਕੇ ਦਾ ਰਵੱਈਆ ਸੀ ਬਾਗੀ ਦੇ ਪ੍ਰਤੀ। ਇਸ ਤੋਂ ਬਾਅਦ ਸੁਲਤਾਨ ਨੇ ਕਹਿੰਦੇ ਵੀ ਉਜੈਨ ਵਾਲੇ ਪਾਸੇ ਕਬਜ਼ਾ ਕਰਨ ਤੋਂ ਬਾਅਦ ਰਣਥੰਭੌਰ ਨੂੰ ਆ ਘੇਰਿਆ। ਰਣਥੰਭੌਰ ਪੈਂਦਾ ਵਾ ਰਾਜਸਥਾਨ ਦੇ ਵਿੱਚ, ਜੰਗਲਾਂ ਦੇ ਵਿੱਚ। ਤੁਸੀਂ ਉਹਦੀ ਵੀਡੀਓ ਵੇਖ ਸਕਦੇ ਹੋ, ਆਪਣੇ YouTube channel ਤੇ ਪਈ ਆ। ਤਾਂ ਉਸਨੂੰ ਆ ਘੇਰਿਆ, ਘੇਰਾ ਲੰਮਾ ਹੋ ਗਿਆ। ਉਸ ਸਮੇਂ ਦਾ ਅਹਿਮਦ ਚੱਪਾ ਹੁੰਦਾ ਸੀਗਾ ਵਜ਼ੀਰ, ਉਹ ਕਹਿੰਦਾ ਵੀ ਆਪਾਂ ਘੇਰਾ ਨਾ ਚੱਕੀਏ। ਤਾਂ ਸੁਲਤਾਨ ਕਹਿੰਦਾ ਘੇਰਾ ਚੱਕ ਲਈਏ ਵੀ ਆਪਾਂ ਟਾਈਮ ਖਰਾਬ ਨਹੀਂ ਕਰਨਾ। ਸੁਲ ਵਜ਼ੀਰ ਦੇ ਕਹਿਣ ਦੇ ਬਾਵਜੂਦ ਵੀ ਇਹਨੇ ਘੇਰਾ ਚੱਕ ਲਿਆ ਤੇ ਘੇਰਾ ਚੱਕ ਕੇ ਵਾਪਸ ਦਿੱਲੀ ਆ ਗਿਆ। ਇਹਦਾ ਪ੍ਰਭਾਵ ਇਹ ਹੋਇਆ ਕਿ ਸੁਲਤਾਨ ਤਾਂ ਕਮਜ਼ੋਰ ਹੀ ਆ, ਲੰਮੀ ਝਾਲ ਨਹੀਂ ਇਹ ਝੱਲ ਸਕਦਾ, ਇਸ ਕਰਕੇ ਬਗਾਵਤਾਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਹੀ ਜਿਹੜੇ ਮੰਗੋਲ ਹੁੰਦੇ ਸੀ, ਮੰਗੋਲ ਹਲਾਕੂ ਖਾਂ ਬਹੁਤ ਮਸ਼ਹੂਰ ਨਾਂ ਬਲਬਨ ਵੇਲੇ ਹੋਇਆ, ਤੇ ਉਹਦਾ ਪੋਤਾ ਪੋਤਾ ਅਲੱਗ ਖਾਂ ਤੇ ਅਬਦੁੱਲਾ, ਇਹਨਾਂ ਨੇ ਹਮਲਾ ਕਰਤਾ। ਇਹਨਾਂ ਦੇ ਖਿਲਾਫ ਜੰਗ ਹੋਈ ਤੇ ਜੰਗ ਦੇ ਵਿੱਚ ਦੋਨਾਂ ਦੀ ਹਾਰ ਹੋ ਗਈ। ਜੋ ਦੋਨਾਂ ਦੀ ਹਾਰ ਹੋ ਗਈ ਤਾਂ ਸੁਲਤਾਨ ਫਿਰੋਜ਼ khilzi ਨੇ ਆਖਿਆ ਵੀ ਤੁਸੀਂ ਇਸਲਾਮ ਕਬੂਲ ਕਰ ਲਓ। ਚਲੋ ਉਹਨਾਂ ਨੇ ਇਸਲਾਮ ਕਬੂਲ ਕਰ ਲਿਆ। ਤਾਂ ਉਸ ਤੋਂ ਬਾਅਦ ਦੱਸਿਆ ਜਾਂਦਾ ਵੀ ਅਲੱਗ ਖਾਂ ਦੇ ਨਾਲ ਸੁਲਤਾਨ ਨੇ ਆਪਦੀ ਕੁੜੀ ਦਾ ਵੀ ਰਿਸ਼ਤਾ ਕਰਤਾ ਸੀ ਵੀ ਚੱਲ ਕੋਈ ਗੱਲ ਨਹੀਂ। ਉਹ ਦਿੱਲੀ ਦੇ ਵਿੱਚ ਰਿਹਾ ਲੰਮਾ ਸਮਾਂ, ਪਰ ਉਹਨੂੰ ਉਹਦਾ ਦਿੱਲੀ ਦਾ ਜਲਵਾਯੂ ਪਸੰਦ ਨਾ ਆਉਣ ਕਰਕੇ ਉਹ ਵਾਪਸ ਫਿਰ ਆਪਦੇ ਦੇਸ਼ ਚਲੇ ਗਿਆ ਸੀਗਾ। ਇਤਿਹਾਸਕਾਰ ਦੱਸਦੇ ਆ ਕਿ ਸੁਲਤਾਨ ਤੋਂ ਇੱਕ ਅਜਿਹੀ ਗਲਤੀ ਹੋ ਗਈ ਕਿ ਜਿਹਨੇ ਉਹਦੀ ਜ਼ਿੰਦਗੀ ਤਾਰ-ਤਾਰ ਕਰਤੀ। ਉਹ ਸੀ ਸੈਦੀ ਮੌਲਾ ਦਾ ਕਤਲ। ਸੈਦੀ ਮੌਲਾ ਕੌਣ ਸੀ? ਬਾਬਾ ਸ਼ੇਖ ਫਰੀਦ ਜੀ ਹੋਏ ਨੇ ਤਾਂ ਉਹਨਾਂ ਦਾ ਚੇਲਾ ਸੀ। ਅਸਲ ਦੇ ਵਿੱਚ ਜਿਹੜਾ ਸੈਦੀ ਮੌਲਾ ਸੀ ਈਰਾਨ ਤੋਂ ਆਇਆ ਸੀ, ਪਾਕਪਟਨ ਚਲੇ ਗਿਆ। ਪਾਕਪਟਨ ਤੇ ਉਹਨੇ ਸ਼ੇਖ ਫਰੀਦ ਸ਼ਕਰਗੰਜ ਤੋਂ, ਬਾਬਾ ਜੀ ਤੋਂ ਉਹਨਾਂ ਨੇ ਕਹਿ ਲਓ ਕਿ ਰੂਹਾਨੀ ਵਿੱਦਿਆ ਪ੍ਰਾਪਤ ਕੀਤੀ ਤੇ ਆਖਰ ਤੋਂ ਦਿੱਲੀ ਆ ਗਏ ਸੀ। ਸੈਦੀ ਮੌਲਾ ਜਦੋਂ ਦਿੱਲੀ ਆਇਆ ਤਾਂ ਇੱਥੇ ਸਰਕਾਰੀ ਅਫਸਰ ਵੀ ਆਉਣ ਲੱਗ ਪਏ, ਅਮੀਰ ਵਜ਼ੀਰ ਜਿਹੜੇ ਬਲਬਨ ਦੇ ਵੇਲੇ ਹੁੰਦੇ ਸੀ, ਬਲਬਨ ਦੇ ਰਿਸ਼ਤੇਦਾਰ ਹੁੰਦੇ ਸੀਗੇ, ਜਿਨ੍ਹਾਂ ਨੂੰ ਵਜ਼ੀਫਾ ਮਿਲਣਾ ਵੀ ਹੁਣ ਬੰਦ ਹੋ ਗਿਆ ਸੀਗਾ, ਉਹ ਸਾਰੇ ਸੈਦੀ ਮੌਲਾ ਜੀ ਕੋਲੇ ਆ ਜਾਂਦੇ ਸੀਗੇ। ਸੈਦੀ ਮੌਲਾ ਜੀ ਬਾਰੇ ਇਹ ਦੱਸਿਆ ਜਾਂਦਾ ਵੀ ਉਹਨਾਂ ਕੋਲੇ ਨਾ ਤਾਂ ਕਿਸੇ ਤੋਂ ਚੜ੍ਹਾਵਾ ਲੈਂਦੇ ਸੀ, ਨਾ ਨਜ਼ਰਾਨਾ ਲੈਂਦੇ ਸੀ ਤੇ ਨਾ ਕੋਈ ਕੰਮ ਕਰਦੇ ਸੀ, ਪਰ ਰਹਿੰਦੇ ਸ਼ਾਹੀ ਠਾਠ ਬਾਠ ਨਾਲ ਸੀ। ਕਹਿੰਦੇ ਵੀ ਉਸ ਸਮੇਂ ਗੱਲਾਂ ਦਸ ਹਜ਼ਾਰ ਦੇ ਕਰੀਬ ਉਹਨਾਂ ਦੇ ਸ਼ਰਧਾਲੂ ਹੋ ਗਏ ਸੀਗੇ। ਉਹਨਾਂ ਵੇਲਿਆਂ ਦੇ ਵਿੱਚ ਹੀ ਇੱਕ ਕਾਜ਼ੀ ਜਲਾਲੂਦੀਨ ਹੁੰਦਾ ਸੀ। ਉਹਨੇ ਕਿਤੇ ਕਹਿ ਬੈਠਾ ਉਹ ਵੀ ਯਾਰ ਸੈਦੀ ਮੌਲਾ ਸਾਹਿਬ ਵੀ ਬਹੁਤ ਫਕੀਰ ਬੰਦੇ ਨੇ, ਵਿੱਦਿਆ ਰੱਖਦੇ ਨੇ, ਪੜ੍ਹੇ ਲਿਖੇ ਨੇ, ਕਿਉਂ ਨਾ ਵੀ ਇਹ ਦਿੱਲੀ ਦੇ ਸੁਲਤਾਨ ਹੋਣ। ਇਹ ਗੱਲ ਫਿਰ ਫੈਲਣੀ ਸ਼ੁਰੂ ਹੋ ਗਈ। ਇਹ ਕੰਨੋਂ ਕੰਨ ਗੱਲ ਪਹੁੰਚਦੀ ਹੋਈ ਸੁਲਤਾਨ ਜਲਾਲੂਦੀਨ ਫਿਰੋਜ਼ khilzi ਕੋਲੇ ਪਹੁੰਚ ਗਈ। ਜਦੋਂ ਫਿਰੋਜ਼ khilzi ਨੇ ਇਸ ਗੱਲ ਦਾ ਪਤਾ ਕੀਤਾ ਤੇ ਸੱਚੀ ਨਿਕਲੀ ਵੀ ਕਿਸੇ ਨੇ ਤਾਂ ਗੱਲ ਕੀਤੀ ਆ। ਹੁਣ ਕਹਿ ਸਕਦੇ ਹਾਂ ਸੈਦੀ ਮੌਲਾ ਨੂੰ ਇਹਨਾਂ ਗੱਲਾਂ ਦਾ ਕੀ ਪਤਾ ਵੀ ਕੌਣ ਮੈਨੂੰ ਤਖਤ ਤੇ ਬਿਠਾਉਣਾ ਚਾਹੁੰਦਾ, ਕੌਣ ਲਾਹੁਣਾ ਚਾਹੁੰਦਾ, ਪਰ ਗੱਲ ਤਾਂ ਇਹ ਹੋਈ ਸੀ। ਇਸ ਗੱਲ ਦੇ ਚੱਲ ਚੱਲਦਿਆਂ ਜਿੰਨੇ ਵੀ ਸ਼ਰਧਾਲੂ ਸੀ ਸਾਰਿਆਂ ਨੂੰ ਫੜਿਆ ਗਿਆ, ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਸੈਦੀ ਮੌਲਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾਂਦਾ ਵੀ ਕਿ ਕਲੰਦਰ ਨਾਂ ਦਾ ਹੁੰਦਾ ਸੀ ਸ਼ਖਸ, ਉਹਨੇ ਔਸਤਰੇ ਦੇ ਨਾਲ ਕਹਿੰਦੇ ਵੀ ਸਾਰਾ ਸਰੀਰ ਪੱਛ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਦੱਸਿਆ ਜਾਂਦਾ ਵੀ ਸੁਲਤਾਨ ਦਾ ਮੁੰਡਾ ਹੁੰਦਾ ਸੀ ਅਰਾਕਲੀ, ਉਹਨੇ ਕਹਿੰਦੇ ਵੀ ਮਸਤ ਹਾਥੀ ਦੇ ਪੈਰਾਂ ਥੱਲੇ ਸੱਟ ਕੇ ਸੈਦੀ ਮੌਲਾ ਦਾ ਕਤਲ ਕਰਾਤਾ ਸੀ। ਉਸ ਤੋਂ ਬਾਅਦ ਦੱਸਿਆ ਜਾਂਦਾ ਵੀ ਕਹਿੰਦੇ ਉਸ ਰਾਤ ਕਹਿੰਦੇ ਬਹੁਤ ਕਾਲੀ ਹਨੇਰੀ ਆਈ, ਤਾਂ ਉਸੇ ਸਾਲ ਹੀ ਕਹਿੰਦੇ ਬਰਸਾਤ ਨਾ ਹੋਈ ਤਾਂ ਰਾਜ ਦੇ ਵਿੱਚ ਕਾਲ ਪੈ ਗਿਆ। ਕਣਕ ਬਹੁਤ ਮਹਿੰਗੀ ਹੋ ਗਈ, ਅਨਾਜ ਬਹੁਤ ਮਹਿੰਗਾ ਹੋ ਗਿਆ, ਲੋਕਾਂ ਦੇ ਵੱਸ ਤੋਂ ਬਾਹਰ ਗੱਲ ਹੋ ਗਈ। ਤਾਂ ਲੋਕ ਕਹਿਣ ਲੱਗ ਪਏ ਵੀ ਇਹ ਸੈਦੀ ਮੌਲਾ ਦੀ ਇੱਕ ਨਿਹੱਥੇ ਦੀ ਮੌਤ, ਇੱਕ ਫਕੀਰ ਦੀ ਮੌਤ ਦਾ ਇਹ ਕਹਿ ਲਓ ਕਿ ਸੁਲਤਾਨ ਦੇ ਸਾਹਮਣੇ ਪ੍ਰਤੱਖ ਨਮੂਨਾ ਆਇਆ ਵੀ ਇਹਨੇ ਧੱਕਾ ਕੀਤਾ। ਇਸ ਚੀਜ਼ ਦਾ ਮਤਲਬ ਲੋਕਾਂ ਦੇ ਵਿੱਚ ਪ੍ਰਚਾਰ ਫੈਲਣਾ ਸ਼ੁਰੂ ਹੋ ਗਿਆ ਸੀਗਾ। ਇਸ ਤੋਂ ਬਾਅਦ ਦੱਸਿਆ ਜਾਂਦਾ ਵੀ ਸੁਲਤਾਨ ਜਲਾਲੂਦੀਨ ਫਿਰੋਜ਼ khilzi ਵੀ ਕਹਿੰਦੇ ਵੀ ਪਰੇਸ਼ਾਨ ਰਹਿਣ ਲੱਗ ਪਿਆ ਸੀ, ਕਿਉਂਕਿ ਗੱਲ ਕਈ ਗੱਲਾਂ ਬਾਅਦ ਦੇ ਵਿੱਚ ਪਤਾ ਲੱਗਦੀਆਂ ਜਦੋਂ ਉਹ ਹੋ ਜਾਂਦੀਆਂ। ਹੁਣ ਇਸ ਤੋਂ ਬਾਅਦ ਇੱਕ ਵੱਡਾ ਰੋਲ ਆਉਂਦਾ ਵਾ ਅਲਾਉਦੀਨ khilzi ਦਾ। ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਂ ਤੇ ਜ਼ਾਲਮ ਰਾਜੇ ਦੇ ਤੌਰ ਤੇ ਮੰਨਿਆ ਗਿਆ। ਇਹ ਸੀਗਾ ਜਲਾਲੂਦੀਨ ਫਿਰੋਜ਼ khilzi ਦਾ ਭਤੀਜਾ ਅਲਾਉਦੀਨ khilzi. ਬਾਰਾਂ ਸੌ ਪਚਾਨਵੇਂ ਦੇ ਵਿੱਚ ਇਹਨੇ ਬਿਨਾਂ ਪੁੱਛੇ ਦੱਖਣ ਵਾਲੇ ਪਾਸੇ ਚੜ੍ਹਾਈ ਕਰਤੀ ਸੀ। ਜੋ ਦੱਖਣ ਵਾਲੇ ਪਾਸੇ ਚੜ੍ਹਾਈ ਕਰਤੀ ਤਾਂ ਉੱਥੋਂ ਇਹਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਧਨ ਦੌਲਤ ਪ੍ਰਾਪਤ ਹੋਇਆ ਸੀਗਾ।
ਕਹਿ ਸਕਦੇ ਹਾਂ ਕਿ ਮਣਾਂ ਦੇ ਹਿਸਾਬ ਨਾਲ ਹੀਰੇ, ਜਵਾਹਰਾਤ, ਚਾਂਦੀ, ਸੋਨਾ ਤੇ ਹੋਰ ਜੋ ਕੀਮਤੀ ਚੀਜ਼ਾਂ ਸੀ, ਇਹ ਪ੍ਰਾਪਤ ਹੋਈਆਂ ਸੀਗੀਆਂ। ਜਦੋਂ ਇਹ ਚੀਜ਼ਾਂ ਪ੍ਰਾਪਤ ਹੋ ਗਈਆਂ ਤਾਂ ਅਲਾਉਦੀਨ khilzi ਦੇ ਦਿਮਾਗ 'ਚ ਆਈ ਵੀ ਕਿਉਂ ਨਾ ਮੈਂ ਇੱਕ ਆਪਦੀ ਅਲੱਗ ਤੋਂ ਹੀ ਬਾਦਸ਼ਾਹਤ ਕਾਇਮ ਕਰ ਲਾਂ। ਮਤਲਬ ਬਾਦਸ਼ਾਹਤ ਲੈਣ ਦੇ ਸੁਪਨੇ ਲੈਣ ਲੱਗ ਪਿਆ ਸੀਗਾ। ਤਾਂ ਉਧਰਲੇ ਪਾਸੇ ਜਿਹੜਾ ਸੀਗਾ ਆਪਣਾ ਸੁਲਤਾਨ khilzi, ਇਹ ਮਤਲਬ ਕਿ ਕਿ ਗਵਾਲੀਅਰ ਵਾਲੇ ਪਾਸੇ ਮੁਹਿੰਮ ਤੇ ਆਇਆ ਹੋਇਆ ਸੀਗਾ। ਤੇ ਉਸ ਸਮੇਂ ਜੋ ਵਜ਼ੀਰਾਂ ਨੇ ਆਖਿਆ ਵੀ ਕਿਉਂ ਨਾ ਆਪਾਂ ਅਲਾਉਦੀਨ khilzi ਦਾ ਇੱਥੇ ਹੀ ਇੰਤਜ਼ਾਰ ਕਰ ਲਈਏ, ਤੇ ਉਦੋਂ ਜਿਹੜੀ ਜਿੱਤੀ ਹੋਈ ਮਤਲਬ ਰਕਮ ਆ ਉਹ ਆਪਾਂ ਬਰਾਮਦ ਕਰ ਲਈਏ ਤੇ ਬਾਅਦ ਚ ਆਪਾਂ ਦਿੱਲੀ ਨੂੰ ਜਾਵਾਂਗੇ। ਪਰ ਸੁਲਤਾਨ ਨਹੀਂ ਮੰਨਿਆ, ਸੁਲਤਾਨ ਵਾਪਸ ਚਲੇ ਗਿਆ ਦਿੱਲੀ। ਤਾਂ ਉਸ ਤੋਂ ਬਾਅਦ ਕੁਝ ਸਮਾਂ ਬੀਤਿਆ ਤਾਂ ਅਲਾਉਦੀਨ khilzi ਨੇ ਚਿੱਠੀ ਪੱਤਰ ਭੇਜਿਆ ਦਿੱਲੀ ਦੇ ਉੱਤੇ ਵੀ ਸੁਲਤਾਨ ਮੇਰੇ ਮੈਂ ਤਾਂ ਆਹ ਚੀਜ਼ ਹੈ, ਮੈਂ ਤੁਹਾਨੂੰ ਦੱਸੇ ਬਿਨਾਂ ਹੀ ਦੱਖਣ ਦੀ ਮੁਹਿੰਮ ਤੇ ਚਲੇ ਗਿਆ ਸੀ, ਇਸ ਕਰਕੇ ਮੈਂ ਸ਼ਰਮਿੰਦਾ ਵਾਂ ਤੇ ਮੈਂ ਤੁਹਾਡੇ ਸਾਹਮਣੇ ਕਿਵੇਂ ਆਵਾਂ, ਵੀ ਮੈਨੂੰ ਸ਼ਰਮਿੰਦਗੀ ਮਹਿਸੂਸ ਹੋ ਰਹੀ ਆ, ਵੀ ਜੇ ਤੁਸੀਂ ਚਾਹੋ ਤਾਂ ਇੱਥੇ ਕੜਾ ਦੇ ਸਥਾਨ ਤੇ ਆ ਜਾਓ ਤਾਂ ਉੱਥੇ ਆਪਣੀ ਮੁਲਾਕਾਤ ਹੋ ਜਾਊਗੀ, ਤਾਂ ਮੈਂ ਮਾਫੀ ਵੀ ਮੰਗਣੀ ਚਾਹੁੰਦਾ। ਇਸ ਤਰੀਕੇ ਦੀਆਂ ਗੱਲਾਂ ਕੀਤੀਆਂ। ਤਾਂ ਵਜ਼ੀਰਾਂ ਨੇ ਸੁਲਤਾਨ ਨੂੰ ਆਖਿਆ ਵੀ ਆਪਾਂ ਜਾਣਾ ਨਹੀਂ, ਇਹ ਗਲਤ ਹੋ ਜਾਊਗਾ ਕੰਮ, ਇਹ ਪ੍ਰੋਟੋਕੋਲ ਦੇ ਵੀ ਖਿਲਾਫ ਆ। ਤਾਂ ਪਰ ਨਹੀਂ, ਸੁਲਤਾਨ ਮੰਨਿਆ ਨਹੀਂ, ਸੁਲਤਾਨ ਤੁਰ ਪਿਆ, ਕੜਾ ਦੇ ਸਥਾਨ ਤੇ ਪਹੁੰਚ ਗਿਆ। ਵਿਚਕਾਰ ਨਦੀ ਸੀ, ਇੱਕ ਪਾਸੇ ਅਲਾਉਦੀਨ khilzi ਸੀ ਤੇ ਇੱਕ ਪਾਸੇ ਸੁਲਤਾਨ ਸੀ। ਤਾਂ ਅਲਾਉਦੀਨ khilzi ਦੇ ਭਰਾ ਨੇ ਫਿਰ ਉੱਥੇ ਇੱਕ ਸੁਨੇਹਾ ਘੱਲਿਆ ਸੁਲਤਾਨ ਦੇ ਕੋਲੇ ਵੀ ਮੇਰਾ ਭਰਾ ਬਹੁਤ ਡਰਿਆ ਹੋਇਆ ਵਾ, ਕਿਤੇ ਆਤਮ ਹੱਤਿਆ ਹੀ ਨਾ ਕਰ ਲਏ, ਵੀ ਜੇ ਤੁਸੀਂ ਚਾਹੋ ਤਾਂ ਆਪਦੀ ਫੌਜ ਛੱਡ ਕੇ ਕਿਵੇਂ ਨਾ ਕਿਵੇਂ ਕਿਸ਼ਤੀ ਤੇ ਸਵਾਰ ਹੋ ਕੇ ਮੇਰੇ ਵਾਲੇ ਪਾਸੇ ਇੱਧਰਲੇ ਪਾਸੇ ਆ ਜਾਓ। ਸੁਲਤਾਨ ਨੂੰ ਫਿਰ ਰੋਕਿਆ ਗਿਆ ਵੀ ਤੂੰ ਨਾ ਇਦਾਂ ਕਰ, ਪਰ ਫਿਰ ਤੁਰ ਪਿਆ। ਜਦੋਂ ਤੁਰ ਪਿਆ ਤਾਂ ਉੱਥੇ ਜੇ ਕਹਿੰਦੇ ਵੀ ਅਲਾਉਦੀਨ khilzi ਨੂੰ ਜਦੋਂ ਸੁਲਤਾਨ ਮਿਲਣ ਲੱਗਿਆ, ਗਲੇ ਲਾਇਆ, ਉਹਦਾ ਮੱਥਾ ਚੁੰਮਣ ਲੱਗਿਆ, ਤਾਂ ਉਸ ਸਮੇਂ ਪਿੱਛੋਂ ਖੜੇ ਇੱਕ ਸਿਪਾਹੀ ਨੇ ਸੁਲਤਾਨ ਤੇ ਵਾਰ ਕੀਤਾ ਤੇ ਸੁਲਤਾਨ ਜ਼ਖਮੀ ਹੋ ਗਿਆ। ਜਦੋਂ ਉਹ ਜ਼ਖਮੀ ਹੋ ਗਿਆ ਤਾਂ ਉਸ ਸਮੇਂ ਸੁਲਤਾਨ ਭੱਜਣ ਲੱਗਿਆ ਕਿਸ਼ਤੀ ਦੇ ਵੱਲ। ਜਦੋਂ ਕਿਸ਼ਤੀ ਵੱਲ ਭੱਜਣ ਲੱਗਾ ਤਾਂ ਉਸ ਸਮੇਂ ਦੂਜੇ ਖੜੇ ਸਿਪਾਹੀ ਨੇ ਹਮਲਾ ਕਰਕੇ ਸੁਲਤਾਨ ਦਾ ਸਿਰ ਧੜ ਦੇ ਨਾਲੋਂ ਅਲੱਗ ਕਰਤਾ ਸੀਗਾ। ਇਸ ਤਰੀਕੇ ਦੇ ਨਾਲ ਸੁਲਤਾਨ ਖਿਲਜ਼ੀ, ਕਹਿ ਸਕਦੇ ਹਾਂ ਕਿ ਜਲਾਲੂਦੀਨ ਫਿਰੋਜ਼ khilzi ਬਾਰਾਂ ਸੌ ਛਿਆਨਵੇਂ ਈਸਵੀ ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਕਰ ਗਿਆ ਸੀਗਾ। ਇਸ ਤੋਂ ਬਾਅਦ ਸੁਲਤਾਨ ਜਲਾਲੂਦੀਨ ਫਿਰੋਜ਼ khilzi ਦੇ ਸਿਰ ਨੂੰ ਨੇਜੇ ਉੱਤੇ ਟੰਗ ਕੇ ਬਾਜ਼ਾਰਾਂ 'ਚ ਘੁਮਾਇਆ ਗਿਆ ਤਾਂ ਕਿ ਪਰਜਾ ਨੂੰ ਪਤਾ ਲੱਗ ਜੇ ਵੀ ਸੁਲਤਾਨ ਹੁਣ ਖਤਮ ਹੋ ਗਿਆ ਤੇ ਹੁਣ ਸੁਲਤਾਨ ਕੌਣ ਹੋਊਗਾ? ਅਲਾਉਦੀਨ khilzi। ਇਸ ਤਰੀਕੇ ਦੇ ਨਾਲ ਜਲਾਲੂਦੀਨ ਫਿਰੋਜ਼ khilzi ਖਤਮ ਹੋ ਗਿਆ। ਸੋ ਅਗਲੇ ਐਪੀਸੋਡ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਅਲਾਉਦੀਨ ਫਿਰੋਜ਼ ਅਲਾਉਦੀਨ khilzi ਦੀ ਗੱਲਬਾਤ ਕਰਾਂਗੇ। ਧੰਨਵਾਦ, ਮਿਹਰਬਾਨੀ।